ਹੋਲੇ ਮਹੱਲੇ ਦੇ ਤਿਉਹਾਰ ਤੇ ਲਾਹੌਰੀਆ ਪਰਿਵਾਰ ਦੇ ਸੰਗਤਾਂ ਦੀ ਸੇਵਾ ਦੇ ਨਾਲ ਤਰਨਤਾਰਨ ਬਾਈਪਾਸ ਜੰਡਿਆਲਾ ਗੁਰੂ ਤੇ ਸਾਲਾਨਾ 19 ਵਾ ਲੰਗਰ ਲਾਇਆ ਗਿਆ। ਜੰਡਿਆਲਾ ਗੁਰੂ ਤੋਂ ਪ੍ਰਗਟ ਸਿੰਘ। ਅੱਜ ਹੋਲੇ ਮਹੱਲੇ ਦੇ ਤਿਉਹਾਰ ਮੌਕੇ ਲਾਹੌਰੀਆ ਪਰਿਵਾਰ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਤਰਨਤਾਰਨ ਬਾਈਪਾਸ ਰੋਡ ਜੰਡਿਆਲਾ ਗੁਰੂ ਤੇ 19 ਵਾ ਲੰਗਰ ਲਗਾਇਆ ਗਿਆ।
ਹਾਂਜੀ ਵਾਹਿਗੁਰੂ ਜੀ, ਕੀ ਨਾਮ ਆਪਣਾ?
ਮੇਰਾ ਨਾਮ ਜੀ ਦਿਲਬਾਗ ਸਿੰਘ ਆ। ਪਹਿਲਾਂ ਸਾਰੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਦਿਲਬਾਗ ਸਿੰਘ ਆ, ਮੈਂ ਇੱਥੋਂ ਦਾ ਮੁੱਖ ਸੇਵਾਦਾਰ ਆ। ਤੇ ਇਹ ਲੰਗਰ ਜਿਹੜਾ ਆ 1985-86 ਤੋਂ ਭਾਈ ਚੱਲਣ ਡਿਆ ਆ। ਤੁਹਾਡੇ ਚੈਨਲ ਦਾ ਵੀ ਮੈਂ ਬਹੁਤ ਧੰਨਵਾਦ ਕਰਦਾ, ਚਲੋ ਤੁਸੀਂ ਆਏ ਸਾਲ ਸਾਡੇ ਵੀਡੀਓ ਬਣਾਉਂਦੇ ਜੀ, ਤੁਹਾਡਾ ਵੀ ਬਹੁਤ ਸ਼ੁਕਰੀਆ।
ਕਿੰਨੀ ਕੁ ਸੰਗਤ ਮਤਲਬ ਲੰਗਰ ਛਕ ਜਾਂਦੀ ਹੈ? ਕਿੰਨੇ ਦਿਨ ਲਾਉਂਦੇ ਜੀ ਲੰਗਰ ਇਹ?
ਇਹ ਲੰਗਰ ਜੀ 6-7 ਦਿਨ ਚੱਲਦਾ, ਰਾਤ ਦਿਨ। ਬਹੁਤ ਸੰਗਤ ਇੱਥੇ ਆਉਂਦੀ ਆ।
ਰੋਜ਼ ਦੀ ਕਿੰਨੀ ਕੁ ਸੰਗਤ ਆਉਂਦੀ ਪ੍ਰਸ਼ਾਦਾ ਛਕਣ?
ਬੜੀ ਆਉਂਦੀ ਆ ਜੀ, ਹਜ਼ਾਰਾਂ ਦੇ ਹਿਸਾਬ ਨਾਲ ਸੰਗਤ ਆਉਂਦੀ ਆ ਰੋਜ਼ ਦੀ। ਬੜੀ ਮਹਾਰਾਜ ਦੀ ਕਿਰਪਾ, ਵਾਹਿਗੁਰੂ ਦੀ। ਇਸੇ ਤਰ੍ਹਾਂ ਹਾਂ, ਬੇਅੰਤ ਸੰਗਤਾਂ, ਹਾਂ, ਪ੍ਰਸ਼ਾਦਾ ਛਕਦੀਆਂ, ਬੇਅੰਤ ਹੀ ਪਦਾਰਥ ਬਣਦੇ ਆ ਜੀ ਇੱਥੇ।
ਬੇਅੰਤ ਸੰਗਤਾਂ।
ਕਿਹੜੇ ਪਰਿਵਾਰਾਂ ਵੱਲੋਂ ਲੰਗਰ ਲਗਾਇਆ ਜਾਂਦਾ ਜੀ?
ਸਮੂਹ ਸਾਧ ਸੰਗਤ ਜੰਡਿਆਲਾ ਗੁਰੂ ਵੱਲੋਂ ਲੰਗਰ ਲਾਇਆ ਜਾਂਦਾ ਜੀ। ਸਾਰਿਆਂ ਨਾਲ ਰਲ ਮਿਲ ਕੇ ਸਹਿਯੋਗ ਨਾਲ ਇਹ ਲੰਗਰ
ਸਾਰੇ ਸਹਿਯੋਗ ਨਾਲ ਲੰਗਰ ਲੱਗਦਾ ਜੀ ਇਹ।
ਸਮੂਹ ਜੰਡਿਆਲਾ ਗੁਰੂ ਦੇ ਨਾਲ।
ਹਾਂ।